ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਿਆਰ ਆ, ਸੂਣ ਦੇ ਥੋੜੇ ਦਿਨ ਹੀ ਰਹਿੰਦੇ ਆ। ਇੱਕ ਬਾਈ ਮਹੀਨੇ ਕੁ ਦੀ ਕੱਚੀ ਆ ਬਾਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਤੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਰਨਜੀਤ ਸਿੰਘ, ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਭਦੌੜ ਰਹੇ ਜਾਂਦੇ।
ਮੋਬਾਈਲ ਨੰਬਰ ਬੋਲ ਦਿਓ।
9517763257 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਤੇ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
1 ਤਰੀਕ ਨੂੰ ਦਿਨ ਪੂਰੇ ਆ ਜੀ।
1 ਤਰੀਕ ਨੂੰ ਦਿਨ ਪੂਰੇ। ਅੱਜ ਕਿੰਨੀ ਹੋ ਗਈ? 21 ਤਰੀਕ ਹੋ ਗਈ।
ਹਾਂ, 21 ਹੋ ਗਈ।
21 ਤਰੀਕ ਹੋ ਗਈ, ਇੱਕ ਦਿਨ ਨੂੰ ਦਿਨ ਪੂਰੇ ਆ ਬਈ। ਤਕਰੀਬਨ 9-10 ਦਿਨ ਮੰਨ ਲਓ ਬਈ। ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਸੂਗੀ। ਥਣ ਬਹੁਤ ਚੰਗਾ, ਨਾੜਾਂ ਨੂੜਾਂ ਕਰਮ ਵਾਲੀ ਦੇ ਚੰਗੀਆਂ ਨੇ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਪਿਛਲੇ 22-23 ਕਿਲੋ ਦਿੱਤਾ ਜੀ।
22-23 ਕਿਲੋ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ ਬੜ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਉਤੋਂ ਵੀ ਬਾਈ ਪੱਧਰ ਪੁੱਧਰ ਆ ਬੜ। ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਹੈਗਾ। ਠੰਡੀ ਸੀਲ ਆ ਬਾਈ? ਠੀਕ ਆ। ਚਵਾਈ ਚੁਈ ਕਿਵੇਂ ਸੀ?
ਰਹਿ ਕੇ ਚੋਂਦੇ ਆ ਜੀ।
ਠੀਕ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ?
ਫੋਨ ਤੇ ਕਰਾਂਗੇ।
ਜਾਇਜ਼ ਹੀ ਹੋ?
ਹਾਂਜੀ ਬਾਈ।
ਬਸ ਠੀਕ ਆ। ਮੁੱਲ ਆ ਬਾਈ ਜਿਹੜਾ ਇਹਦਾ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਬੈੱਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ, ਕੱਲਾ ਕੱਲਾ ਥਣ ਆ ਬਈ, ਪੂਰੀ ਵਿੱਥੀ ਤੇ ਥਣ ਲੱਗਿਆ। ਹਜੇ ਕਰਮ ਵਾਲੀ ਦਿਨ ਲੈਂਦੀ ਆ ਬਈ, ਤੇ ਦੱਸਿਆ ਬਾਈ ਨੇ 1 ਤਰੀਕ ਨੂੰ ਦਿਨ ਪੂਰੇ ਆ, ਉਦੋਂ ਨੂੰ ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲਊ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਬਾਈ?
ਇਹ ਵੀ ਦੂਜਾ ਜੀ।
ਦੂਜਾ ਸੂਆ, ਸੂਈ ਵੀ ਆ?
ਹਾਂਜੀ, ਤੀਜਾ ਸੂਗੀ।
ਤੀਜਾ ਸੂਆ।
ਹਾਂਜੀ।
ਕਿੰਨਾ ਟਾਈਮ ਪਿਆ ਬਾਈ ਹਜੇ?
ਇਹ ਮਹੀਨੇ ਤੋਂ ਉੱਤੇ ਹੀ ਲੈ ਜੂ ਜੀ।
ਠੀਕ ਆ ਬਾਈ, ਕੱਚੀ ਆ ਨਾ ਜੀ?
ਹਾਂਜੀ ਬਾਈ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਵੈਸੇ ਬਾਈ?
ਇਹਨੇ 18-19 ਕਿਲੋ ਦਿੱਤਾ ਜੀ।
ਠੀਕ ਆ। ਢਿੱਲਾਂ ਢੁੱਲਾਂ ਬਹੁਤ ਚੰਗੀਆਂ।
ਹਾਂਜੀ, ਪੂਰੀ ਇੱਕ ਨਾਲੋਂ ਠੰਡੀ ਸੀਲ ਹੈ।
ਥਣ ਥੁਣ ਪਾਸ ਆਉ?
ਹਾਂਜੀ ਬਾਈ।
ਠੀਕ ਆ। ਖੋਲ ਬਾਈ, ਤੋਰ ਕੇ ਦਿਖਾ ਦੇ। ਪਿਛਾਂ ਤੋਂ ਵੀ ਅਡਰ ਚੈੱਕ ਕਰ ਲਓ ਬਾਈ। ਕੱਚੀ ਜ਼ਰੂਰ ਆ ਵੀਰੇ, ਸਾਂਭਣੀ ਪਊ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਦਾ ਰਿਕਾਰਡ ਚੰਗਾ ਦੱਸਿਆ, ਰਾਜੀ ਰੂਜੀ ਠੀਕ ਆ, ਸਮੀ ਪਲੀ ਆਉ ਬੈੜ। ਤੇ ਮੁੱਲ ਕੀ ਆ ਇਹਦਾ ਬਾਈ? ਜਾਇਜ਼ ਹੀ ਹੋਊਗਾ?
ਹਾਂਜੀ।
ਠੀਕ ਆ। ਮੁੱਲ ਇਹਦਾ ਵੀ ਬਾਈ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਕੱਚੀ ਕੱਚੀ ਆ ਬਾਈ, ਉਹੋ ਜਿਹਾ ਕੱਚੀ ਦਾ ਮੁੱਲ ਹਨਾ ਵੀ ਉਹੋ ਜਿਹਾ ਹੀ ਹੋਊਗਾ।
ਹਾਂਜੀ ਬਾਈ।
ਠੀਕ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।